ਸਤਿ ਸ਼੍ਰੀ ਅਕਾਲ। ਲਿਆਉਣੀ ਆ ਮੈਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ ਜੀ। ਤੇ ਅੱਜ ਵਲੌਗ ਸ਼ੁਰੂ ਕਾਫੀ ਲੇਟ ਹੋਇਆ ਤੇ ਅਸੀਂ ਜਾਣਾ ਹੈ ਸੁਨਾਮ। ਦਮਨ ਦੇ ਸਕੂਲ ਹੈਗਾ ਕੱਲ ਫੰਕਸ਼ਨ ਤੇ ਦਮਨ ਦਾ ਸੂਟ ਜਿਵੇਂ ਤੁਹਾਨੂੰ ਪਤਾ ਬਣਨ ਦਿੱਤਾ ਹੋਇਆ। ਤੇ ਅੱਜ ਅਵਤਾਰ ਘਰੇ ਸੀ ਤੇ ਇਹ ਕਹਿੰਦੇ ਕਿ ਚਲੋ ਆਪਾਂ ਚੱਲਦੇ ਆ ਤੇ ਗੱਡੀ 'ਚ ਜਾਣਾ, ਦਮਨ ਚਲੀ ਗਈ ਹੈ। ਤੇ ਚਲੋ ਜੀ, ਆਪਾਂ ਵਲੌਗ ਸ਼ੁਰੂ ਕਰਤਾ। ਸਭ ਤੋਂ ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਇੱਧਰ ਆਪਾਂ ਆਪਣਾ ਸਮਾਨ ਚੱਕ ਲਿਆ, ਚੱਲਦੇ ਆਂ। ਜੇ ਰਾਹ 'ਚ ਵਲੌਗ ਬਣਿਆ ਜ਼ਰੂਰ ਬਣਾਵਾਂਗੇ। ਲਾਈਟਾਂ ਆਫ ਕਰਦਾ ਮੈਂ ਨਾ, ਰਾਤ ਹੋ ਗਈ, ਚੱਲਦੀਆਂ ਰਹਿਣ ਦਿੰਦੀ। ਫਤਿਹ ਦਾ ਗਾਣਾ ਟਰੈਕਟਰ ਸਟਾਰਟ ਹੋ ਗਿਆ ਹਨਾ, ਟਰੈਕਟਰ ਵਾਲੀ ਆਵਾਜ਼ ਨਾ। ਕੀ ਕਰੇ ਵਿਚਾਰੀ, ਇਹ ਖਰਾਬ ਹੋ ਗਿਆ ਸਾਰਾ। ਜਦੋਂ ਆਈ ਸੀ ਨਾ ਠੀਕ ਹੋ ਕੇ, ਉਦੋਂ ਦੀ ਇਹੀ ਇਹ। ਚੱਲੇ ਆ ਸੁਨਾਮ, ਜਿਹੜੀ ਸਾਡੀ ਵਿਚਾਰੀ ਮਾੜੀ ਮੋਟੀ ਗੱਡੀ ਹੈ, ਮਾੜਾ ਮੋਟਾ ਸਾਥ ਦੇਈ ਜਾਂਦੀ ਹੈ ਤੇ ਅਸੀਂ ਵੀ ਇਹਦੇ ਕੋਲ ਕੰਮ ਲਈ ਜਾ ਰਹੇ ਧੱਕੇ ਨਾਲ ਹੀ। ਤੇ ਜਾਣਾ ਵੀ।
ਪਹਿਲਾਂ ਟਾਇਰ ਬਦਲਿਆ, ਫਿਰ ਬਾਅਦ ਸਟਾਰਟ ਨਹੀਂ ਹੋਈ।
ਹਾਂ, ਟਾਇਰ ਜਦੋਂ ਅਸੀਂ ਤੁਰਨ ਲੱਗੇ, ਪਤਾ ਨਹੀਂ ਹਵਾ ਸੀ ਕਿ ਟਾਇਰ ਪੈਂਚਰ ਸੀ।
ਹਾਂ, ਪੈਂਚਰ ਸੀਗਾ।
ਪੈਂਚਰ ਸੀ।
ਹਾਂ।
ਦੱਸ, ਖੜੀ ਖੜੀ ਗੱਡੀ ਪੈਂਚਰ ਹੋ ਗਈ। ਇਹ ਮਾੜੀ ਕਿਸਮਤ ਕਿਹਨੂੰ ਕਹਿ ਸਕਦੇ ਆਪਾਂ, ਹਨਾ? ਮਾੜੀ ਕਿਸਮਤ ਹੀ ਹੈ।
ਸਹੀ ਗੱਲ ਹੈ।
ਸਵੇਰ ਦੇ ਘਰੇ ਬੈਠੇ ਹਾਂ, ਸਾਡੇ ਕੋਲ ਨਹੀਂ ਜਾਇਆ ਜਾ ਰਿਹਾ, ਇਹਨਾਂ ਦਾ ਆਫਿਸ ਦਾ ਕੰਮ ਸੀ ਤੇ ਦਮਨ ਦਾ ਵੀ ਸਵੇਰੇ ਫੰਕਸ਼ਨ ਹੈ, ਜਾਣਾ ਵੀ ਜ਼ਰੂਰੀ ਸੀ। ਹੁਣ ਇਹਨਾਂ ਨੇ ਆਪ ਹੀ ਗੱਡੀ ਦਾ ਟਾਇਰ ਖੋਲ ਕੇ ਲੈ ਕੇ ਗਏ ਨੇ, ਫਿਰ ਉਹ ਪੈਂਚਰ ਲਵਾ ਕੇ ਲਿਆਏ ਤੇ ਹੁਣ ਅਸੀਂ ਘਰੋਂ ਚੱਲੇ ਆ ਤੇ ਟਾਈਮ 5:45 ਦਾ ਹੋ ਗਿਆ। ਬਸ ਟੇਲਰ ਕੋਲ ਕੱਪੜੇ ਫੜਨੇ ਦਮਨ ਦੇ ਤੇ ਇੱਕ ਜੁੱਤੀ ਲੈਣੀ ਹੈ, ਜਾ ਕੇ ਦੇਖਦੇ ਆ। ਇੱਥੇ ਵੀ ਲੰਗਰ ਲੱਗਾ ਤਾਂ ਹਨਾ। ਦਮੂ, ਮਾੜੀ ਜਿਹੀ ਉਧਰ ਹੋ ਜਾ, ਮੈਂ ਸੀਟ ਪਿੱਛੇ ਕਰਨੀ ਹੈ। ਮੌਸਮ ਠੰਡ ਜਾਣ ਦਾ ਨਾਂ ਹੀ ਨਹੀਂ ਲੈ ਰਹੀ, ਧੁੰਦ ਪੈ ਗਈ ਫੇਰ। ਦੇ ਲਓ, 5:30 ਦਾ ਟਾਈਮ ਹੈ ਤੇ ਧੁੰਦ।
6 ਵੱਜ ਗਏ ਬਾਈ।
6 ਵੱਜ ਗਏ ਪੂਰੇ? ਲਓ, 6 ਵੱਜ ਗਏ ਨੇ ਤੇ ਧੁੰਦ 5:30 ਹੀ ਪੈਣੀ ਸ਼ੁਰੂ ਹੋ ਗਈ ਸੀ ਤੇ ਅਸੀਂ ਕਾਫੀ ਲੇਟ ਹੋ ਗਏ ਹਾਂ। ਖੈਰ ਪੈਲੀਆਂ ਕਰਕੇ ਜ਼ਿਆਦਾ ਪੈਂਦੀ ਹੈ ਨਾ, ਪਾਣੀ ਪੂਣੀ ਲੱਗਾ ਕਣਕਾਂ ਨੂੰ। ਜੀ ਸੁਨਾਮ ਪਹੁੰਚ ਗਏ ਅਸੀਂ ਤੇ ਸਾਡੀ ਗੱਡੀ ਦੀ ਹਵਾ ਘੱਟ ਆ, ਹਵਾ ਪਵਾਉਂਦੇ ਪਏ ਆ। ਤੇ ਪੈਸੇ ਦੇਣ ਨੂੰ 500 ਰੁਪਈਆ, 500 ਹੀ ਦੇ ਦਿਓ ਕਿ ਖੁੱਲੇ ਕਰਦੇ ਕਾ। ਆਹ ਬਾਜ਼ਾਰ ਤੇ ਜਦੋਂ ਆਓ ਨਾ, ਉਦੋਂ ਹੀ ਇੱਥੇ ਜਾਮ ਹੀ ਲੱਗਿਆ ਰਹਿੰਦਾ 24 ਘੰਟੇ। ਲੋਕੀ ਟਰਾਲੀਆਂ ਫਸਾਈ ਜਾਂਦੇ ਇੰਨੀ ਕੁ ਭੀੜੀ ਗਲੀ ਦੇ ਵਿੱਚ। ਖਲੋਤੇ ਆ ਹੁਣ, ਅੱਗੇ ਜਾਣਗੀਆਂ ਤੇ ਫਿਰ ਲੰਘਾਂਗੇ। ਕਾਹਲੀ ਅੱਗੇ ਟੋਏ, ਉਹ ਕੰਮ ਹੋਇਆ ਪਿਆ।
ਮੈਂ ਤਾਂ ਇੱਥੋਂ ਆ ਕੇ ਰਾਜੀ ਨਹੀਂ।
ਕਾਹਲੀ ਕਰ ਬਣਾ ਰਹੀ ਹਾਂ।
ਆਹ ਵਾਲੀ ਹੈ ਆਈਟਮ, ਇੱਕ ਆਹ ਵਾਲੀ ਹੈ।
ਇਹ ਜ਼ਿਆਦਾ ਹੀਲ ਹੈ, ਘੱਟ ਘੱਟ ਹੀਲ ਹੈ।
ਇਹ ਗਰਲਿਸ਼ ਨੇ ਨਾ, ਸੋਹਣੀਆਂ ਲੱਗਣਗੀਆਂ ਤੇ ਪਾਈਆਂ ਹੋਈਆਂ। ਕੁੜੀਆਂ ਵਾਲੀਆਂ ਨੇ।
ਆ ਜਿਹੜੀ ਪਹਿਲਾਂ ਦਿਖਾਈ ਨਾ, ਇਹਦੇ ਚ ਹੀ ਦੋ।
ਆਹ ਪਲੇਟਫਾਰਮ ਪਾਣੀ ਹੈ ਇਦਾਂ ਦੀ। ਦੇਖ ਲੈ ਜੋ ਤੈਨੂੰ ਅੱਛਾ ਲੱਗਦਾ।
ਆ ਵੀ ਸੋਹਣੀਆਂ ਨੇ। ਆ ਇੱਕ ਆ ਵੀ ਸੋਹਣੀ ਹੈ।
ਨਵਾਂ ਆਇਆ, ਪਹਿਲਾਂ ਮੈਨੂੰ ਇਹਨੂੰ ਥੋੜਾ ਜਿਹਾ ਖੋਲ ਹੀ ਲੈਣ ਦੇ ਤੈਨੂੰ। ਕੰਫਰਟੇਬਲ ਹੈ ਪੂਰਾ। ਸਾਈਜ਼ ਆ ਗਿਆ ਤਾਂ।
ਨਹੀਂ, ਇਹਦਾ ਪੈਰ ਅੱਗੋਂ ਚੌੜਾ ਨਾ।
ਇਹ ਸਾਈਜ਼ ਆ।
ਆ ਦੇਖ ਲਓ, ਜੁੱਤੀ ਲੈਣ ਆਈ, ਜੁੱਤੀ ਕੋਈ ਪਸੰਦ ਨਹੀਂ ਆ ਰਹੀ। ਇਹ ਤਾਂ ਨਾਲੇ ਹੈ ਵੀ ਛੋਟੀ ਹੈ।
ਉਹ ਛੋਟੀ ਤਾਂ ਰਹਿ ਗਈ ਨਾ ਸਾਈਜ਼, ਅੱਗੇ ਨਹੀਂ ਨਾ ਪੈਰ ਜਾਂਦਾ ਪਿਆ ਤਾਂ ਚੱਕਰ ਦੇ।
ਹਾਂ, ਧੱਕੇ ਨਾਲ ਨਾ ਪਾ, ਜੇ ਆਏਗੀ ਤਾਂ ਪਾਈ।
ਆਏਗੀ ਆਏਗੀ, ਇਹ ਤਾਂ ਆ ਜਾਏਗੀ।
ਨਹੀਂ।
ਨੀਚੇ ਰੱਖ ਪੈਰ, ਇਹ ਤਾਂ ਆ ਜਾਏਗੀ ਇਹਦੇ।
ਨਹੀਂ ਨਹੀਂ, ਇਹ ਵੀ ਨਹੀਂ ਆਈ।
ਹੁਣ ਦੇਖੋ,
ਯੈਲੋ ਸੂਟ ਦੇ ਨਾਲ ਪਾਣੀ ਹੈ।
ਸੈੱਟ ਨਹੀਂ ਆਈ। ਬੇਟਾ, ਟਰਾਂਸਪੇਰੈਂਟ ਚੱਲ ਤਾਂ ਪਊਗੀ।
ਤੂੰ ਕਲਰ ਤੂੰ ਚੂਜ਼ ਕਰ ਕਲਰ
ਹੈਂ,
ਦੋਨੋਂ ਪੈਰ ਦਿਓ ਇਹਦੇ।
ਇਹਦਾ।
ਲੈ ਮੈਂ ਵੀ ਪਾ ਕੇ ਦੇਖਾਂ ਤਾਂ ਮੈਨੂੰ ਦਈ, ਮੈਨੂੰ ਆਂਦੀ, ਮੈਂ ਪਾ ਕੇ ਦੇ।
ਪਹਿਲਾਂ ਮੈਨੂੰ ਟਰਾਈ ਕਰਨ ਦੋ, ਤੁਹਾਡਾ ਕੰਫਰਮ ਨਹੀਂ ਹੈਗਾ।
ਤੂੰ ਕਰ, ਜਿਹੜੀ ਨਹੀਂ ਆ ਰਹੀ ਤੈਨੂੰ ਮੈਨੂੰ ਦੇ ਦੇ।
ਉਹ ਤੁਹਾਡਾ ਸੇਮ ਡਿੱਟੋ ਦਾ ਪੈਰ ਹੈ।
ਹਾਂ ਦਮਨ ਦਈ। ਨਹੀਂ, ਮੇਰਾ ਪਤਲਾ, ਇਹਦਾ ਪੈਰ ਚੌੜਾ।
ਹਾਂ, ਅੱਛਾ, ਉਹ ਲੰਬਾਈ ਤਾਂ ਮੈਨੂੰ ਲੱਗਦਾ ਜੇ ਪਤਲਾ ਪੈਰ ਹੈ ਤੁਹਾਡੇ ਤਾਂ ਆ ਜਾਏਗਾ ਬੜਾ ਆਰਾਮ ਨਾਲ ਫਿਰ ਤੁਹਾਡੇ, ਫਿਰ ਤਾਂ ਬੜੇ ਆਰਾਮ ਨਾਲ ਆ ਜਾਏਗਾ ਤੁਹਾਡੇ।
ਹੂੰ, ਮੇਰਾ ਪਤਲਾ। ਦਮਨ, ਹਾਂ ਮੇਰੇ ਆ ਜਾਊਗੀ। ਨਹੀਂ ਨਹੀਂ, ਤੂੰ ਪਾ ਤੈਨੂੰ।
ਇੱਕ ਵਾਰ ਤੂੰ ਪਾ ਲੈ ਪਹਿਲਾਂ, ਇੱਕ ਵਾਰੀ ਪਾ ਕੇ ਦੇਖ ਲੈਣਾ ਪਤਲਾ।
ਹਾਂ, ਫੇਰ ਦੇਖ ਲੈ।
ਬਲੈਕ ਆ ਦੇ।
ਉਹ ਨਹੀਂ, ਪੈਰ ਨਾ ਦਿਖਾਓ।
ਹੂੰ, ਨਹੀਂ, ਬਹੁਤ ਸੋਹਣੀ ਲੱਗ ਰਹੀ ਹੈ।
ਅੱਛਾ, ਗਾਹਕ ਸੀ ਅਸੀਂ ਆਪਣੇ।
ਸਤਿ ਸ੍ਰੀ ਅਕਾਲ ਜੀ।
ਤੁਰਿਆ ਨਹੀਂ ਜਾਣਾ ਦਮਨ ਤੇਰੇ ਕੋਲ।
ਸਾਨੂੰ ਤੁਹਾਡੀ ਸ਼ਾਪ ਹੁਣ ਮਿਲੀ ਆ, ਪੀਰਾਂ ਵਾਲੀ ਸੀ
ਤੁਸੀਂ ਆਏ ਹੋਗੇ, ਤੁਰਨ ਦੋਗੇ ਤਾਂ ਹੀ ਤੁਰੇ ਜਾਊਗਾ।
ਹਾਂ, ਵੈਸੇ ਤਾਂ 2 ਸਾਲ ਹੋ ਗਏ।
ਸਾਨੂੰ ਕਦੇ ਦਿਖੇ।
ਸਾਈਜ਼ ਤੋਂ ਲਾ ਕੇ ਚੱਲ, ਸਾਰੇ ਵਿਕੇ ਹੋਏ ਨੇ ਇਹ ਵਾਲੇ। ਇਹ ਬਲੈਕ ਵਰਗੇ ਹੀ ਆ ਗਿਆ ਤੇਰਾ, ਗ੍ਰੇ ਬਲੈਕ ਡਾਰਕ ਗ੍ਰੇ
ਮੈਨੂੰ ਵੀ ਸੋਹਣਾ ਲੱਗ ਰਿਹਾ ਦਮਨ ਦੇ।
ਕੀ ਲੈਣ ਦੀ ਸਲਾਹ ਹੈ ਤੁਹਾਡੀ?
ਵਾਲਾ, ਪਿੰਕ
ਹਾਂ, ਲੈਣ ਦੀ ਸਲਾਹ ਹੈ ਮੇਰੀ।
ਯਾਰ ਕੀ ਹੈ?
ਛੋਟੀ ਹੀ ਨਾਲ।
ਪਾ ਕੇ ਤਾਂ ਦੇਖ, ਇਹ ਗੋਲ ਹੈ।
ਆਪ ਤੂੰ ਦੇਖ ਜੋ ਤੇਰੇ ਪੈਰ 'ਚ ਅੱਛਾ ਲੱਗ ਰਿਹਾ।
ਇਹ ਜਮਾ ਨਹੀਂ ਆ ਰਹੀ।
ਇਹ ਵੀ ਨਹੀਂ ਆ ਰਹੀ। ਦਮਨ ਦੇ ਪੈਰ ਹੀ ਏਡੇ ਏਡੇ ਵੱਡੇ ਨੇ, ਜੁੱਤੀ
ਮੇਰੀ ਸਪੈਸ਼ਲ ਬਣਵਾਉਣ।
ਬਲੈਕ ਬਲੈਕ ਆਹ ਵਾਲਾ ਬਲੈਕ ਦਿਖਾਵਾਂ ਇਹਨੂੰ?
ਕਿਹੜੀ ਆਉਣੀ?
ਆਹ ਠੀਕ ਆ ਰਹੀ ਹੈ।
ਇੱਕ ਪਲੇਟਫਾਰਮ ਹੀ ਲੈ।
ਹਾਂ, ਕੰਫਰਟੇਬਲ ਬਹੁਤ ਹੈ ਇਹ। ਪਲੇਟਫਾਰਮ ਨਹੀਂ ਹੈ ਇਹ, ਦੂਸਰਾ ਗੋਲੇ ਚ ਹੁੰਦੀ ਹੈ ਆਈਟਮ।
ਇਹ ਵੀ ਨਹੀਂ ਆਈ ਦਮਨ।
ਸੋਹਣੀ ਆਈਟਮ ਤਾਂ ਬਹੁਤ ਹੈ।
ਲਓ, ਮੈਨੂੰ ਸਾਰੀਆਂ ਆਈ ਜਾ ਰਹੀਆਂ ਨੇ।
ਸੋਹਣੀ ਨੀ ਲੱਗ ਰਹੀ ਇਹ।
ਸੋਹਣੀ ਨਹੀਂ ਲੱਗ ਰਹੀ।
ਆਹ ਦੇਖੋ, ਇਹ ਆਈਟਮ ਤਾਂ ਪਰ ਇਹ ਵੀ ਸਾਈਜ਼ ਤਾਂ 41 ਹੀ ਆਏਗਾ।
ਦਿਖਾ ਦਿਓ ਜਿਹੜੇ। ਆ ਵੀ ਨਹੀਂ ਆ ਰਹੀ ਦਮਨ ਪੂਰੀ।
ਬਲੈਕ ਥੋੜਾ ਜਿਹਾ ਮੈਟ ਹੀ ਹੋਵੇ ਹੈ।
ਮੈਟੀ ਆ, ਮੈਟੀ ਇਹ।
ਆ ਦੇ 41 ਹੀ ਆਏਗਾ ਪਰ ਸਾਈਜ਼ ਤਾਂ ਬਲੈਕ ਵਾਲਾ 41 ਗ੍ਰੇ
ਇਹਦੀ ਵੀ ਹੀਲ ਜ਼ਿਆਦਾ ਹੈ। ਪਾ ਆ ਬਲੈਕ ਵਾਲਾ ਪਾ ਕੇ ਦੇ, ਬਲੈਕ ਵਾਲਾ ਦੇ।
ਆਣਗੇ। ਲਾਸਟ ਸਾਈਜ਼ ਹੈ ਇਹ ਪਰ।
ਇਹ ਤਾਂ ਆ ਗਿਆ।
ਹਾਂ, ਤੁਸੀਂ ਕਹਿ ਰਹੇ ਹੋ ਨਹੀਂ ਆਉਂਦਾ।
ਹੀਲ ਜ਼ਿਆਦਾ ਨਹੀਂ ਦਮਨ?
ਇੰਨੀ ਕੁ ਤਾਂ ਚੱਲਦੀ ਆ ਮੰਮਾ। ਓਏ,
ਹਾਂ, ਤੁਰਿਆ ਜਾਂਦਾ ਨਹੀਂ ਪਿਆ।
ਇੱਥੇ ਆ ਲੈ, ਦੋਨੇ ਲੈ, ਦੋਨੇ ਲੈ ਲੈ।
ਇੱਕ ਪੈਰ ਹੈ ਨਾ, ਇੱਕ ਪੈਰ ਹੈ ਤਾਂ ਕਰਕੇ।
ਚੱਲ ਦੋਨੇ ਪਾ ਕੇ ਤੁਰ,
ਨਹੀਂ ਨਹੀਂ, ਉਹ ਸਿੰਗਲ ਪੈਰ ਆ ਲੈ, ਦੋਨੇ ਪੈਰ ਪਾ ਕੇ ਦੇਖ ਲੈ।
ਦੋਨੇ ਪਾ।
ਆ ਲੈ, ਉਹ ਸਿੰਗਲ ਪੈਰ ਪਾਇਆ ਨਾ, ਬਹੁਤ ਸੋਹਣੀ ਹੈ, ਇੰਪੋਰਟਡ ਪੀਚ ਕਲਰ ਦੀ, ਬੜੀ ਪਿਆਰੀ ਹੈ ਇਹ। ਪਤਾ ਨਹੀਂ ਕਿੰਨੀਆਂ ਕੁੜੀਆਂ ਮੁੜ।
ਦਮਨ, ਤੁਰਿਆ ਨਹੀਂ ਜਾਣਾ ਦੇਖੋ ਹੈ।
ਚੱਲ ਕੇ ਦੇਖ ਲੈ ਉੱਥੇ ਜਾ ਕੇ, ਤੁਰ ਕੇ ਦਿਖਾ ਦੇ,
ਚੱਲ ਕੇ ਦੇ, ਜਾ ਉਧਰ
ਤੁਸੀਂ ਤੁਹਾਡਾ ਪੈਰ
ਤੁਰ ਕੇ ਦਿਖਾ ਦੇ ਨਾ,
ਉਧਰ ਜਾ।
ਵੀ ਕੱਢ ਦਿੰਦੀ ਆ।
ਤੁਰ ਕੇ ਦਿਖਾਏਂਗੀ ਤਾਂ ਹੀ ਲੈ ਕੇ ਦੇਊ ਫਿਰ ਉਹ। ਐ ਮਿਲਣੀ ਵੀ ਨਹੀਂ, ਮੈਂ ਤੈਨੂੰ ਦੱਸਾਂ।
ਮੰਮਾ, ਬਲੈਕ ਵਾਲੀ ਠੀਕ ਨਹੀਂ ਹੈਗੀ ਇਹਦੇ ਨਾਲ ਦੀ?
ਬਲੈਕ ਵੀ ਪਾ ਕੇ ਦੇਖ ਲੈ, ਬਲੈਕ ਵਾਲਾ ਮੈਨੂੰ ਤਾਂ ਕੋਈ ਚੱਕਰ ਨਹੀਂ। ਬਲੈਕ ਦੀ ਹੀਲ ਵੀ ਘੱਟ ਹੈ ਮੈਨੂੰ ਲੱਗਦਾ ਹਨਾ।
ਆਹ ਵਾਲੀ, ਆਹ ਵਾਲੀ।
ਪਾ ਕੇ ਦੇਖ ਲੈ।
ਸੇਮ ਜੀ ਹੈ, ਕੋਈ ਜ਼ਿਆਦਾ ਡਿਫਰੈਂਸ ਤਾਂ ਨਹੀਂ ਹੈਗਾ ਜੀ ਦਾ।
ਦਮੂ, ਇਹ ਬੰਦ ਹੋਣੀ ਬੱਤੇ ਅੰਦਰੋਂ ਚਿਪਸ।
ਇਹ ਟਰਾਂਸਪੇਰੈਂਟ ਆ, ਸੌਫਟ ਤਾਂ ਬਹੁਤ ਨੇ ਪਰ ਸਾਈਜ਼ ਕੋਈ ਨਹੀਂ ਹੈਗੇ।
ਹੂੰ ਹੂੰ
ਸਾਈਜ਼ ਦੀ ਬੜੀ ਦਿੱਕਤ ਹੈ, ਸਾਈਜ਼ ਵਿਕ ਚੁੱਕੇ ਹੋਏ ਇਹਨਾਂ ਦੇ।
ਹਾਂ, ਆਈ ਕੋਈ ਪਸੰਦ?
ਹਾਂ,
ਡਬਲ ਮਾਈਂਡਡ ਹੋ ਗਈ ਤੂੰ ਤਾਂ। ਆ ਦੇ, ਜੁੱਤੀ ਪਾਉਣ ਦਾ ਵੀ ਚੱਜ ਨਹੀਂ ਹੈਗਾ ਦਮੂ ਤੈਨੂੰ ਤਾਂ।
ਆ ਦੇਖੋ, ਕਹਿ ਰਿਹਾ ਸਾਈਜ਼ ਕੋਈ ਨਹੀਂ ਹੈ ਜੇ 37 38 ਨੰਬਰ ਨੇ ਮੇਰੇ ਤਾਂ।
ਇਹਦਾ ਬਹੁਤ ਬਹੁਤ ਛੋਟੀ ਹੈ।
ਆ ਠੀਕ ਆ ਅੰਮਾ, ਕਨਫਿਊਜ਼ ਨਾ ਹੋ ਜਾਣਾ।
ਇਹ ਛੋਟਾ ਹੈ ਸਾਈਜ਼, ਉਹ ਹਜੇ ਪੂਰਾ ਲੱਗਦਾ ਸੀ, ਉਹ ਦੂਜਾ ਜਿਹੜਾ, ਉਹ ਜਿਹੜਾ ਗ੍ਰੇ ਪਾਇਆ ਸੀ।
ਉਹ ਨਹੀਂ ਨਹੀਂ, ਇਹ ਠੀਕ ਹੈ। ਵਹਿਮ ਕਿਉਂ ਕਰਦੇ ਹੋ? ਬਿਲਕੁਲ ਸਹੀ ਆ। ਸੂਟ ਦੇ ਥੱਲੇ ਬੜਾ ਪਤਾ ਚੱਲਣਾ ਉਹਦਾ ਪ੍ਰੋਪਰ ਪ੍ਰੋਪਰ।
ਲੋ ਜੀ, ਦਮਨ ਦੀ ਜੁੱਤੀ ਲੈ ਲਈ ਆਪਾਂ ਨੇ ਤੇ ਤੁਹਾਨੂੰ ਦਿਖਾਵਾਂਗੇ ਘਰ ਜਾ ਕੇ ਕਿਹੜੀ ਲਈ ਏ। ਉੱਥੇ ਤੁਸੀਂ ਦੇਖ ਲਈਆਂ ਸੀ ਇੰਨੀਆਂ ਜੁੱਤੀਆਂ 'ਚ ਇਹਨੂੰ ਮਸਾਂ ਪਸੰਦ ਆਈ ਇੱਕ। ਹੁਣ ਅਸੀਂ ਚੱਲੇ ਹਾਂ ਵਾਪਸ। ਪਹਿਲਾਂ ਕੁਝ ਖਾਂਦੇ ਹਾਂ, ਭੁੱਖ ਲੱਗੀ ਹੋਈ ਹੈ ਤੇ ਲੇਟ ਕਾਫੀ ਹੋ ਗਿਆ। ਇੱਧਰੋਂ ਹੀ ਮੋੜ ਲਓ। ਹਜੇ ਅਸੀਂ ਟੇਲਰ ਕੋਲ ਜਾਣਾ, ਟੇਲਰ ਨੇ ਕਿਹਾ 1 ਘੰਟਾ ਹੋਰ ਲੱਗੇਗਾ। ਤੇ ਦੇਖਦੇ ਹਾਂ, ਪੁੱਛਦੇ ਹਾਂ ਜਾ ਕੇ। ਪਹਿਲਾਂ ਖਾ ਪੀ ਲੈਂਦੇ ਹਾਂ, ਫਿਰ ਫੋਨ ਕਰਾਂਗੇ। ਜੀ ਸਿੰਮੂ ਦੀ ਯਾਦ ਆ ਰਹੀ। ਸਿਮਰਨ ਇੱਥੇ ਬੈਠੀ ਸੀ ਤੇ ਮੈਂ ਇੱਥੇ ਬੈਠੀ। ਕਦੋਂ ਖਲੋਤੇ ਹੋ? ਆ ਜਾਓ।
ਫਿਰ ਮੈਂ ਦੇਖਦਾ ਉਹ ਅਪਰੂਵਲ ਆ ਗਈ ਕਿ ਨਹੀਂ ਆਈ।
ਨਾਲ ਆਫਿਸ ਦਾ ਕੰਮ ਚੱਲਦਾ ਪਿਆ। ਮੂੰਹ ਜ਼ਿਆਦਾ ਠੰਡਾ, ਮੈਨੂੰ ਵੀ ਦੇ ਥੋੜਾ ਜਿਹਾ।
ਜ਼ਿਆਦਾ ਠੰਡਾ ਹੈ।
ਮੈਂ ਵੇਖ ਲਓ, ਮੇਰੇ ਵਾਰੀ ਕਹਿੰਦੀ ਜ਼ਿਆਦਾ। ਹੱਥ ਹੈਗੇ ਤੁਹਾਨੂੰ ਹੈਂਡ ਵਾਸ਼?
ਚਲੋ ਚਲੋ, ਅੰਦਰ ਆ ਜਾਓ।
ਮੈਂ ਕਹਿੰਦੀ ਮੈਨੂੰ ਕਾਹਤੋਂ ਉਠਾ ਰਹੇ, ਮੇਰੀ ਬੈਕ ਪ੍ਰੋਬਲਮ ਹੋਈ ਪਈ।
ਚਲੋ।
ਕੰਮ ਚੱਲ ਰਿਹਾ, ਨਾਲ ਨਾਲ ਖਾਣਾ ਪੀਣਾ ਹੋ ਰਿਹਾ ਹੈ। ਦਮਨ ਖਤਮ ਨਹੀਂ ਕਰਤੀ ਕੋਲਡ ਡਰਿੰਕ?
ਤੁਸੀਂ ਮੈਂ ਨਹੀਂ ਪੀਣੀ, ਤੁਸੀਂ ਵੀ ਪੀਤੀ ਆ, ਪਾਪਾ ਨੇ ਵੀ ਪੀਤੀ।
ਪਾਪਾ ਨੇ ਦਿੱਤੀ। ਪਾਪਾ ਵਿਚਾਰੇ ਦਾ ਹਾਲ ਦੇ, ਟੋਪੀ ਕਿੱਧਰ ਜਾ ਰਹੀ ਆ। ਇੰਨੇ ਪਾਗਲ ਕਰ ਰੱਖਿਆ ਇੰਨੇ ਇੰਨੇ।
ਸਭ ਕੁਝ ਕਰ ਰੱਖਿਆ ਨੇ।
ਹੂੰ।
ਹਰ ਮਹੀਨੇ 31 ਤਰੀਕ ਨੂੰ,
ਇਹਨੇ ਨੀ ਪਾਗਲ ਕੀਤਾ, ਜਿਹੜਾ ਅੰਦਰ ਕੰਮ ਚੱਲ ਰਿਹਾ ਉਹਨੇ ਪਾਗਲ ਕੀਤਾ।
ਹਾਂ,
ਹਰ ਮਹੀਨੇ 31 ਤਰੀਕ ਨੂੰ ਚੁੱਪ ਕਰਾ ਦਿੰਦਾ ਹੈ ਵੀ ਕੋਈ ਗੱਲ ਨਹੀਂ।
ਲੱਗਾ ਰਹਾ ਬੰਦਿਆ ਹੈ, ਸਹੀ ਗੱਲ ਹੈ।
ਉਹ ਉੱਪਰ ਦੀ ਬੋਲਦੀ ਹੈ
ਪਹਿਲਾਂ ਆਹ ਤਾਂ ਖਾ ਲਓ।
ਹਾਂ ਹਾਂ, ਤਾਂ ਹੀ ਕਹਿਤਾ ਉਹਨੂੰ ਵੀ ਨਾਲ ਨਾਲ ਕੰਪਲੀਟ ਹੋ ਜੇ।
ਆ ਅਨੀਅਨ ਮਸਾਲਾ ਡੋਸਾ ਤੇ ਆ ਮਸਾਲਾ ਡੋਸਾ।
ਮੈਨੂੰ ਆਹੀ ਟੇਸਟੀ ਲੱਗਦਾ ਇਹਨਾਂ ਦਾ, ਆਹੀ ਟੇਸਟੀ ਲੱਗਦਾ ਮੈਨੂੰ।
ਇਹਨਾਂ ਅੱਛਾ। ਆਪਾਂ ਦੇ ਕੰਮ ਦੇਖੋ ਗਾਇਸ। ਇਡਲੀ।
ਇਡਲੀ ਬਹੁਤ ਹੀ ਹੂੰ।
ਠੀਕ ਹੈ ਜੀ।
ਦਮਨ ਦੇ ਸਕੂਲ ਕਰਕੇ ਸਾਨੂੰ ਇਸ ਟਾਈਮ ਘੁੰਮਣਾ ਪੈ ਰਿਹਾ ਹੈ। ਸੂਟ ਪਾਣਾ ਦਮਨ ਨੇ ਸਵੇਰੇ। ਹੁਣ ਤੁਸੀਂ ਬਣੇ ਰਹੋ ਵਲੌਗ 'ਚ, ਦਮਨ ਦਾ ਸੂਟ ਦੇਖਿਓ ਕੀ ਬਣਦੀ ਦਮਨ। ਸ਼ਦੈਣ ਲੱਗਣਾ ਦਮਨ ਤੂੰ।
ਪਹਿਲਾਂ ਹੀ ਡਰਾ ਦਿੰਦੇ, ਮੈਂ ਤਾਂ ਪਾਇਆ ਵੀ ਨਹੀਂ ਹਲੇ।
ਜੀ ਅਸੀਂ ਵਾਪਸ ਆ ਗਏ ਆ, ਵਾਪਸ ਜਾਂਦੇ ਪਏ ਆ ਤੇ ਰਾਹ ਦਾ ਮਾਹੌਲ ਦੇਖ ਲਓ, ਧੁੰਦ ਪੂਰੀ ਪਈ ਹੈ, ਕੁਛ ਵੀ ਨਹੀਂ ਦਿਖਦਾ ਪਿਆ।
ਇੱਧਰ ਕਰ ਲਓ ਉੱਥੇ।
ਆ ਸਿਰਫ ਦਮਨ ਦੇ ਕੰਮਾਂ ਕਰਕੇ ਅਸੀਂ ਲੇਟ ਹੋਏ ਆ। ਦੇਖਿਓ ਅੱਗੇ ਇੰਡੀਕੇਟਰ ਦੇ ਜਗਾ ਲਓ ਨਾ। ਮੈਂ ਸਲਾਹਾਂ ਦੇ ਰਹੀ ਹਾਂ ਪਿੱਛੇ ਬੈਠੀ, ਦਮਨ ਅੱਗੇ ਬੈਠੀ ਹੈ। ਓਕੇ, ਗੱਡੀ ਦੇ ਪਿੱਛੇ ਲਾ ਕੇ ਜਾਣਾ ਪੈਣਾ ਹੌਲੀ ਹੌਲੀ। ਆ ਦਮਨ ਦੇ ਸੂਟ ਨੇ ਸਾਰਾ ਕੰਮ ਖਰਾਬ ਕੀਤਾ, ਟੇਲਰ ਨੇ ਸੂਟ ਨਹੀਂ ਟਾਈਮ ਨਾਲ ਦਿੱਤਾ ਤੇ ਉਹਦੇ ਕਰਕੇ ਲੇਟ ਹੋ ਗਏ ਆਪਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। ਰੈਡੀ ਹੋ ਗਈ ਹੈ,
ਫਾਈਨਲ ਲੁੱਕ ਸੂਟ ਦੀ ਦਿਖਾਓ।
ਲੁੱਕ ਦੇਖੋ ਫਾਈਨਲ ਹੈ ਗਰਾਰਾ ਸੂਟ।
ਸਾਰਾ ਕੁਝ ਦੱਸਦੇ ਰੈਡੀ ਕੀ ਕੀਤਾ।
ਅਸੀਂ ਗਰਾਰਾ ਰੈਡੀ ਕਰਵਾਇਆ ਤੇ ਉੱਤੇ ਮਤਲਬ ਕਿ ਛੋਟਾ ਜਿਹਾ ਕਮੀਜ਼ ਤੇ ਫਿਰ ਉੱਤੇ ਮੈਚਿੰਗ ਚੁੰਨੀ ਦਿੱਤੀ ਹੈ ਦੀਦੀ ਦੀ ਤੇ ਬਸ।
ਹੂੰ ਹੂੰ ਅੱਛਾ, ਸਹੀ ਹੈ ਬਹੁਤ।
ਤੇ ਨਵੀਂ ਜੁੱਤੀ ਵੀ।
ਅੱਛਾ, ਜੁੱਤੀ ਵੀ ਹੈ।
ਵਧੀਆ ਬਣੇ ਨੇ।
ਸੋ ਗਾਇਜ਼, ਮੈਂ ਰੈਡੀ ਹੋ ਗਈ ਹਾਂ। ਮੇਰੀ 10th, ਮਤਲਬ ਕਿ ਅਸੀਂ 10th class ਨੂੰ ਫੇਅਰਵੈਲ ਦੇਣੀ ਆ, ਉਸ ਦੇ ਵਾਸਤੇ ਮੈਂ ਸੂਟ ਪਾ ਲਿੱਤਾ ਹੋਇਆ ਹੈ। ਮੇਕਅਪ ਨਹੀਂ ਕੀਤਾ, ਥੋੜਾ ਬਹੁਤਾ ਕੀਤਾ ਤੇ ਵਾਲ ਖੋਲ੍ਹੇ ਤੇ ਮੈਂ ਸਵਾਇਆ ਗਰਾਰਾ ਤੇ ਉੱਤੇ ਕਮੀਜ਼ ਤੇ ਉੱਤੇ ਦੀਦੀ ਦੀ ਮੈਚਿੰਗ ਚੁੰਨੀ। ਸੋ ਹੁਣ ਮੈਂ ਰੈਡੀ ਹੋ ਗਈ ਹਾਂ ਜਾਣ ਵਾਸਤੇ ਤੇ ਚੱਲਦੇ ਹਾਂ ਬਸ।
ਚਲੋ ਜੀ।